ਸ੍ਰੀ ਹਰਿਮੰਦਰ ਸਾਹਿਬ ਸੱਚਖੰਡ, ਜਿੱਥੇ ਸੋਨੇ ਦੀ ਚਮਕ ਨਹੀਂ, ਸਗੋਂ ਦਿਲਾਂ ਦੀ ਚਮਕ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਉਸ ਪਵਿੱਤਰ ਥਾਂ ਤੇ, ਲੰਗਰ ਹਾਲ, ਜਿੱਥੇ ਹਰ ਰੰਗ, ਹਰ ਜਾਤ, ਹਰ ਧਰਮ ਦਾ ਇੱਕੋ ਸਵਾਦ ਹੈ, ਸੇਵਾ ਅਤੇ ਪਿਆਰ ਦਾ ਸਵਾਦ। ਲੰਗਰ ਹਾਲ ਵਿੱਚ ਪੈਰ ਰੱਖਦਿਆਂ ਹੀ ਮਹਿਕ ਆਉਂਦੀ ਹੈ ਦਾਲ ਦੀ, ਸਬਜ਼ੀ ਦੀ, ਰੋਟੀ ਦੀ ਅਤੇ ਸੇਵਾ ਦੀ। ਇੱਥੇ ਨਾਂ ਨਹੀਂ ਪੁੱਛਿਆ ਜਾਂਦਾ ਹੈ, ਸਿਰਫ਼ ਪੰਗਤ ਵਿੱਚ ਬੈਠਣ ਦਾ ਸੱਦਾ ਦਿੱਤਾ ਜਾਂਦਾ ਹੈ। ਇੱਥੇ ਹਰ ਉਮਰ ਦਾ ਬੰਦਾ ਸੇਵਾ ਕਰਦਾ ਹੈ। ਬੱਚੇ ਭਾਂਡੇ ਧੋਂਦੇ, ਨੌਜਵਾਨ ਸਬਜ਼ੀ ਕੱਟਦੇ, ਬਜ਼ੁਰਗ ਆਟਾ ਗੁੰਨ੍ਹਦੇ ਅਤੇ ਮਾਤਾਵਾਂ ਰੋਟੀਆਂ ਸੇਕਦੀਆਂ। ਗੁਰੂ ਦੀ ਗੋਲਕ ਵਿੱਚ ਨਹੀਂ, ਦਿਲ ਦੀ ਗੋਲਕ ਵਿੱਚੋਂ ਨਿਕਲਦੀ ਹੈ ਹਰ ਰੋਟੀ। ਇੱਥੇ ਇੱਕੋ ਪੰਗਤ ਵਿੱਚ ਬੈਠਦੇ ਹਨ ਅਮੀਰ, ਗਰੀਬ, ਪੰਜਾਬੀ, ਗੈਰ। ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਜਿਉਂਦਾ ਹੈ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕੋ ਜੋਤ ਕੇ ਪੁੱਤਰ। ਹਰ ਰੋਜ਼ ਲੱਖਾਂ ਲੋਕਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਇੱਕ ਦਿਨ ਵਿੱਚ 50,000 ਤੋਂ 1 ਲੱਖ ਰੋਟੀਆਂ, 10,000 ਕਿਲੋ ਦਾਲ, ਟਨਾਂ ਸਬਜ਼ੀ ਅਤੇ ਸਭ ਤੋਂ ਵੱਡੀ ਗੱਲ, ਕੋਈ ਭੁੱਖਾ ਨਹੀਂ ਜਾਂਦਾ। ਲੰਗਰ ਸਿਰਫ਼ ਭੋਜਨ ਨਹੀਂ, ਇਹ ਸਮਾਨਤਾ ਦਾ
ਜੇਕਰ ਤੁਹਾਨੂੰ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਿਓ, ਤਾਂ ਕਿ ਜੋ ਅਸੀਂ ਨੈਕਸਟ ਵੀਡੀਓ ਇਸ ਤੋਂ ਵਧੀਆ ਟੌਪਿਕ ਤੇ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ